ਪਿਛਲੇ 1 ਸਾਲ 'ਚ 15,000 ਤੋਂ ਵੱਧ ਕੈਨੇਡੀਅਨਸ ਦੀ Healthcare Services ਦੀ ਵੇਟ ਲਿਸਟ 'ਚ ਇੰਤਜ਼ਾਰ ਕਰਦਿਆਂ ਕਰਦਿਆਂ ਦੀ ਮੌਤ ਹੋ ਗਈ ਅਤੇ ਜੋ ਇਹ ਅੰਕੜਾ 15,474 ਦਾ ਨਿਕਲ ਕੇ ਸਾਹਮਣੇ ਆਇਆ ਹੈ, ਅਜੇ ਇਸ ਨੂੰ ਵੀ ਅਧੂਰਾ ਮੰਨਿਆ ਜਾ ਰਿਹਾ ਹੈ। ਜਿਹੜੇ ਮਰੀਜ਼ ਸਰਜਰੀ ਦਾ ਇੰਤਜ਼ਾਰ ਕਰ ਰਹੇ ਸੀ, ਉਹਨਾਂ ਵੱਲੋਂ ਡਾਇਗਨੋਸਟਿਕ ਸਕੈਨਸ ਦਾ ਇੰਤਜ਼ਾਰ ਕਰਨ ਵਾਲੇ ਮਰੀਜ਼ਾਂ ਦੀ ਸੂਚੀ ਨੂੰ ਨਹੀਂ ਸਾਂਝਾ ਕੀਤਾ ਗਿਆ। ਅਤੇ ਰਿਪੋਰਟ ਅਨੁਸਾਰ ਕੈਨੇਡਾ ਦੇ ਜੇਕਰ ਹੈਲਥ ਸਿਸਟਮ ਦੀ ਗੱਲ ਕਰੀਏ ਤਾਂ ਉਹ ਬਾਕੀ ਦੇਸ਼ਾਂ ਦੇ ਨਾਲੋਂ ਕਾਫੀ ਜ਼ਿਆਦਾ ਨੀਚੇ ਹੈ। ਪਿਛਲੇ 1 ਸਾਲ 'ਚ 15,000 ਤੋਂ ਵੱਧ ਕੈਨੇਡੀਅਨਸ ਦੀ Healthcare Services ਦੀ ਵੇਟ ਲਿਸਟ 'ਚ ਇੰਤਜ਼ਾਰ ਕਰਦਿਆਂ ਕਰਦਿਆਂ ਦੀ ਮੌਤ ਹੋ ਗਈ। Healthcare ਸਿਸਟਮ ਕੈਨੇਡਾ ਦੇ ਲਈ ਇੱਕ ਵੱਡੀ ਚੁਣੌਤੀ ਹੈ ਅਤੇ ਬਹੁਤ ਸਾਰੇ ਲੋਕ ਇਸ ਨਾਲ ਜੂਝ ਵੀ ਰਹੇ ਹਨ। ਸੈਕਿੰਡ ਸਟਰੀਟ ਆਰਗੇਨਾਈਜੇਸ਼ਨ ਵੱਲੋਂ ਜਾਰੀ ਕੀਤੀ ਇੱਕ ਰਿਪੋਰਟ ਅਨੁਸਾਰ ਕੈਨੇਡਾ ਦੇ ਵਿੱਚ 15,474 ਮਰੀਜ਼ 1 ਅਪ੍ਰੈਲ 2023 ਤੋਂ ਲੈ ਕੇ 31 ਮਾਰਚ 2024 ਤੱਕ ਇਸ ਦੁਨੀਆ ਨੂੰ ਸਰਜਰੀ ਅਤੇ ਡਾਇਗਨੋਸਟਿਕ ਸਕੈਨਸ ਦਾ ਇੰਤਜ਼ਾਰ ਕਰਦੇ ਕਰਦੇ ਹੀ ਅਲਵਿਦਾ ਕਹਿ ਗਏ। ਇਹ ਜਾਣਕਾਰੀ ਫਰੀਡਮ ਆਫ ਇਨਫੋਰਮੇਸ਼ਨ ਜ਼ਰੀਏ ਥਿੰਕ ਟੈਂਕਸ ਵੱਲੋਂ ਇਕੱਤਰ ਕੀਤੀ ਗਈ ਹੈ ਅਤੇ ਜੋ ਇਹ ਅੰਕੜਾ 15,474 ਦਾ ਨਿਕਲ ਕੇ ਸਾਹਮਣੇ ਆਇਆ ਹੈ, ਅਜੇ ਇਸ ਨੂੰ ਵੀ ਅਧੂਰਾ ਮੰਨਿਆ ਜਾ ਰਿਹਾ ਹੈ, ਕਿਉਂਕਿ ਕਈ ਪ੍ਰੋਵਿੰਸ਼ੀਅਲ ਗਵਰਨਮੈਂਟਸ ਦੇ ਵੱਲੋਂ ਇਸ ਦਾ ਡਾਟਾ ਨਹੀਂ ਦਿੱਤਾ ਗਿਆ ਔਰ ਉਹਨਾਂ ਦੇ ਵੱਲੋਂ ਮੌਤਾਂ ਨੂੰ ਟਰੈਕ ਵੀ ਨਹੀਂ ਕੀਤਾ ਗਿਆ। ਇਸ ਸੂਚੀ ਵਿੱਚ ਉਹ ਤਮਾਮ ਲੋਕ ਮੌਜੂਦ ਹਨ ਜੋ ਕੈਂਸਰ ਟ੍ਰੀਟਮੈਂਟ ਤੋਂ ਲੈ ਕੇ ਹਾਰਟ ਆਪਰੇਸ਼ਨਸ, MRI scans ਅਤੇ ਕੈਟਰੈਕਟ ਸਰਜਰੀ ਅਤੇ ਹੋਰ ਸੇਵਾਵਾਂ ਦਾ ਇੰਤਜ਼ਾਰ ਕਰ ਰਹੇ ਸੀ। ਕਈ ਲੋਕਾਂ ਦੇ ਵੱਲੋਂ ਪਿਛਲੇ 14 ਸਾਲ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਅਤੇ ਕਈਆਂ ਦੇ ਵੱਲੋਂ ਤਾਂ ਇੱਕ ਹਫ਼ਤੇ ਦੇ ਵਿੱਚ ਹੀ ਦਮ ਤੋੜ ਦਿੱਤਾ ਗਿਆ। ਸਾਲ 2018 ਤੋਂ ਲੈ ਕੇ ਹੁਣ ਤੱਕ 74,677 ਕੈਨੇਡੀਅਨਸ Healthcare Services ਦਾ ਇੰਤਜ਼ਾਰ ਕਰਦੇ ਕਰਦੇ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉੱਥੇ ਹੀ ਬਹੁਤ ਸਾਰੇ ਲੋਕ ਕਈ ਕਈ ਸਾਲ ਤੱਕ ਆਪਣੀ ਹੈਲਥ ਪ੍ਰੋਬਲਮ ਨੂੰ ਡਿਸਕਸ ਕਰਨ ਲਈ ਸਿਰਫ ਫੋਨ ਕਾਲ ਦਾ ਵੀ ਇੰਤਜ਼ਾਰ ਕਰਦੇ ਰਹਿੰਦੇ ਹਨ ਅਤੇ ਕਈ ਇਲਾਜ ਲਈ ਦੂਸਰੇ ਦੇਸ਼ ਜਾਣਾ ਹੀ ਸਹੀ ਸਮਝਦੇ ਹਨ। ਹੈਲਥ ਅਥਾਰਟੀਜ਼ ਤੋਂ ਮਿਲੇ ਅੰਕੜਿਆਂ ਦੇ ਮੁਤਾਬਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਲ 2023 ਤੋਂ 2024 ਦੇ ਦਰਮਿਆਨ 988 ਮਰੀਜ਼ ਸਰਜਰੀ ਦਾ ਇੰਤਜ਼ਾਰ ਕਰਦੇ ਕਰਦੇ ਮਰ ਗਏ ਅਤੇ 3528 ਮੌਤਾਂ ਬਿਮਾਰੀ ਡਾਇਗਨੋਜ਼ ਹੋਣ ਤੋਂ ਬਾਅਦ ਹੋਈਆਂ ਤੇ ਕੁੱਲ BC ਦਾ ਅੰਕੜਾ 4516 ਹੈ। ਉੱਥੇ ਹੀ ਓਨਟਾਰੀਓ 'ਚ 9882 ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 1935 ਮਰੀਜ਼ ਸਰਜਰੀ ਦਾ ਇੰਤਜ਼ਾਰ ਕਰ ਰਹੇ ਸੀ ਅਤੇ 7947 ਡਾਇਗਨੋਸਟਿਕਸ ਦਾ। ਸੈਕਿੰਡ ਸਟਰੀਟ ਆਰਗੇਨਾਈਜੇਸ਼ਨ ਨੂੰ ਕਿਊਬੈਕ, ਅਲਬਰਟਾ, ਨਿਊਫਾਊਂਡਲੈਂਡ ਐਂਡ ਲੈਬਰਾਡੋਰ ਅਤੇ ਮੈਨੀਟੋਬਾ ਤੋਂ ਅੰਕੜਾ ਪ੍ਰਾਪਤ ਨਹੀਂ ਹੋਇਆ ਅਤੇ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਜੇ ਇਹ ਅੰਕੜਾ ਸਾਹਮਣੇ ਆਉਂਦਾ ਹੈ ਤਾਂ ਕੁੱਲ ਮੌਤਾਂ ਦੀ ਗਿਣਤੀ 25,000 ਤੋਂ ਵੀ ਜ਼ਿਆਦਾ ਪਾਰ ਹੋ ਸਕਦੀ ਹੈ। ਅਤੇ ਉੱਥੇ ਸਸਕੈਚੁਅਨ ਪ੍ਰੋਵਿੰਸ ਦੇ ਵੱਲੋਂ ਸਿਰਫ 385 ਮੌਤਾਂ ਦਾ ਹੀ ਵੇਰਵਾ ਦਿੱਤਾ ਗਿਆ। ਜਿਹੜੇ ਮਰੀਜ਼ ਸਰਜਰੀ ਦਾ ਇੰਤਜ਼ਾਰ ਕਰ ਰਹੇ ਸੀ, ਉਹਨਾਂ ਵੱਲੋਂ ਡਾਇਗਨੋਸਟਿਕ ਸਕੈਨਸ ਦਾ ਇੰਤਜ਼ਾਰ ਕਰਨ ਵਾਲੇ ਮਰੀਜ਼ਾਂ ਦੀ ਸੂਚੀ ਨੂੰ ਨਹੀਂ ਸਾਂਝਾ ਕੀਤਾ ਗਿਆ। ਅਤੇ ਰਿਪੋਰਟ ਅਨੁਸਾਰ ਕੈਨੇਡਾ ਦੇ ਜੇਕਰ ਹੈਲਥ ਸਿਸਟਮ ਦੀ ਗੱਲ ਕਰੀਏ ਤਾਂ ਉਹ ਬਾਕੀ ਦੇਸ਼ਾਂ ਦੇ ਨਾਲੋਂ ਕਾਫੀ ਜ਼ਿਆਦਾ ਨੀਚੇ ਹੈ। ਤਾਜ਼ਾ ਹਾਲਾਤਾਂ ਦੇ ਜੇਕਰ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਕੈਨੇਡਾ 'ਚ ਹਜੇ ਵੀ ਡਾਕਟਰ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਕਈ-ਕਈ ਮਹੀਨੇ ਸਿਰਫ ਉਹਨਾਂ ਨੂੰ ਫੈਮਿਲੀ ਡਾਕਟਰ ਲੱਭਣ ਦੇ ਵਿੱਚ ਹੀ ਲੱਗ ਜਾਂਦੇ ਨੇ। ਰੈਡ FM ਦੇ ਲਈ Gagandeep Singh ਦੀ ਰਿਪੋਰਟ।